ਗੁਰੂਆਂ ਦੀ ਦੱਸੀ ਹੋਈ ਬਾਣੀ ਦੇ ਅਨੁਸਾਰ ਮੈਂ ਇੱਥੇ ਆਪਣੇ ਪਿੰਡ ਬੁੱਘੀਪੁਰਾ ਦੇ ਵਿੱਚ ਜਿਹੜਾ ਉਹ ਮਜ਼੍ਹਬੀ ਸਿੱਖ ਭਰਾ ਔਰ ਰਵਿਦਾਸੀਆ ਭਾਈਚਾਰੇ ਨੂੰ ਇੱਕ ਮੁੱਠ ਕਰਨ ਦੀ ਗੱਲ ਕੀਤੀ ਸੀ। ਜਿਹੜਾ ਸਾਡੇ ਸਰਕਾਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਦੇ ਪ੍ਰਬੰਧਕ ਆ, ਉਹ ਮੇਰੇ ਨਾਲ ਆ ਕੇ ਰਾਤ ਨੂੰ ਬਹਿਸ ਕੇ ਗਏ ਔਰ ਮੈਨੂੰ ਕਹਿੰਦੇ ਵੀ ਕਹਿੰਦੇ ਅਸੀਂ ਤੈਨੂੰ ਪ੍ਰੋਗਰਾਮ ਨਹੀਂ ਕਰਨ ਦੇਣਾ ਗਾ, ਇੱਥੇ ਰਾਜਨੀਤਿਕ ਪ੍ਰੋਗਰਾਮ ਆ ਜਿਹੜੇ ਉਹ ਨਹੀਂ ਕਰਨ ਦੇਣੇਗੇ। ਸਾਜ਼ਿਸ਼ ਦੇ ਤਹਿਤ ਮਨੂ ਦੇ ਬੱਚਿਆਂ ਨੇ ਜੋ ਜੇਠੇ ਪੁੱਤ ਬਣੇ ਹੋਏ ਨੇ ਇੱਥੇ ਔਰ ਉਹਨਾਂ ਦੇ ਸੀਰੀ ਜਿਹੜੇ ਸਾਡੇ ਸਮਾਜ ਦੇ ਲੋਕਾਂ ਨੂੰ ਇਕੱਠੇ ਨਹੀਂ ਹੋਣ ਦਿੰਦੇ, ਅਲੱਗ-ਅਲੱਗ ਚੁਸਕੀਆਂ ਜਿਹੜਾ ਲੋਲੀਪੋਪ ਦਿੰਦੇ ਨੇ ਉਹ ਕਿ ਇਸ ਵਾਰ ਸਾਨੂੰ ਆਹ ਮਿਲ ਜੂਗਾ, ਇਸ ਵਾਰ ਉਹ ਮਿਲ ਜੂਗਾ। ਇਸ ਮਾਧਿਅਮ ਰਾਹੀਂ ਮੈਂ ਪੂਰੇ ਪੰਜਾਬ ਔਰ Maur Television ਦੇ ਮਾਧਿਅਮ ਦੇ ਰਾਹੀਂ ਮੈਂ ਸਮਾਜ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰੀ ਅਗਲੇ ਨੂੰ ਕਹੋ ਵੀ ਸਾਨੂੰ ਨੌਕਰੀ ਚਾਹੀਦੀ ਆ, ਆਟਾ ਦਾਲ ਨਹੀਂ ਚਾਹੀਦਾ।
ਮੈਂ ਸਮਝਦਾ ਜਿਹੜੇ ਲੋਕ ਇਸ ਮੂਵਮੈਂਟ ਨੂੰ ਜਾਂ ਇਸ ਜਿਹੜੀ ਅੰਦੋਲਨ ਨੂੰ ਜਿਹੜਾ ਹੈਗਾ ਇਸ ਨਜ਼ਰੀਏ ਨਾਲ ਦੇਖਦੇ ਹੈਗੇ ਆ ਵੀ ਇਹ ਖਾਸ ਪਾਰਟੀ ਦਾ ਹੈਗਾ, ਮੈਂ ਉਹਨਾਂ ਦੀ ਨਿੰਦਾ ਕਰਦਾ ਆਪਦੀ ਸੰਸਥਾ ਵੱਲੋਂ। ਆਸ ਕਰਦਾ ਹੈਗਾ ਕਿ ਸਾਨੂੰ ਜਿਹੜਾ ਬੇਗਮਪੁਰਾ ਹੈਗਾ ਰਵਿਦਾਸ ਜੀ ਦਾ ਉਹ ਜਿਹੜਾ ਸੰਕਲਪ ਹੈਗਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ, ਉਹਨੂੰ ਪੂਰਾ ਕਰਨ ਦੇ ਲਈ ਹੈਗਾ ਬਾਬਾ ਸਾਹਿਬ ਨੇ ਸਾਡੀ ਜਾਤਾਂ ਖਤਮ ਕਰਕੇ ਇੱਕ ਕੈਟਾਗਰੀ ਬਣਾਈ ਹੈਗੀ ਆ। ਪੰਜਾਬ ਦੇ ਵਿੱਚ ਉਨਤਾਲੀ ਕਾਸਟਾਂ ਨੂੰ ਇੱਕ ਕੈਟਾਗਰੀ ਤੇ ਉਹਨਾਂ ਨੇ ਕਿਹਾ ਹੈਗਾ ਵੀ ਇਹ ਸਾਰੀ ਇੱਕ ਕੈਟਾਗਰੀ ਹੈਗੀ ਆ, ਇੱਕ ਵਰਗ ਹੈਗਾ। ਤਾਂ ਅਸੀਂ ਵਰਗ ਰਹਿਤ ਅਤੇ ਜਾਤ ਰਹਿਤ ਸਮਾਜ ਦੀ ਸਥਾਪਨਾ ਜਿਹੜੀ ਸਾਡਾ ਸੁਪਨਾ ਸੀਗਾ ਉਹਨੂੰ ਪੂਰਾ ਕਰਨ ਲਈ ਚੱਲੇ ਹੈਗੇ ਆ। ਉਹਦੇ ਸੰਬੰਧ ਦੇ ਵਿੱਚ ਹੀ ਜਿਹੜਾ ਐਜੂਕੇਸ਼ਨ ਦਾ ਜਿਹੜਾ ਕਨਸੈਪਟ ਲੈ ਕੇ ਜਿਹੜਾ ਚੱਲੇ ਸੀ ਆਪਣੇ ਲਖਵੀਰ ਸਿੰਘ ਜੀ, ਤਾਂ ਅਸੀਂ ਇਹਨਾਂ ਦੇ ਨਾਲ ਸਹਿਮਤ ਹੈਗੇ ਹਾਂ ਕਿ ਸਮਾਜ ਨੂੰ ਜਾਗਰੂਕ ਕਰਨਾ ਚਾਹੀਦਾ ਹੈਗਾ, ਉਹਨਾਂ ਨੂੰ ਚੇਤਨ ਕਰਨਾ ਚਾਹੀਦਾ ਹੈਗਾ।
ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਭਗਤ ਕਬੀਰ ਜੀ ਨੇ ਬਹੁਤ ਸੋਹਣੀਆਂ ਲਾਈਨਾਂ ਦੇ ਰਾਹੀਂ ਸਾਰੇ ਸਮਾਜ ਨੂੰ ਇੱਕੋ ਜਿਹਾ ਸਮਝਣ ਦੀ ਹੈ ਜਿਹੜੀ ਤਾਕੀਦ ਕੀਤੀ ਹੈਗੀ ਆ। ਲੰਬੇ ਸਮੇਂ ਤੋਂ ਸਾਡੇ ਸਮਾਜ ਦੇ ਵਿੱਚ ਵੱਖਰੇ ਵੱਖਰੇ ਤਬਕੇ, ਵੱਖਰੀਆਂ ਵੱਖਰੀਆਂ ਜਾਤਾਂ ਜਿਹੜੀਆਂ ਉਹ ਰਹਿ ਰਹੀਆਂ ਅਤੇ ਇਹਨਾਂ ਦੇ ਵਿੱਚ ਆ ਜਿਹੜਾ ਕਿਤੇ ਨਾ ਕਿਤੇ ਲੰਬੇ ਸਮੇਂ ਤੋਂ ਵੱਡੇ ਪੱਧਰ ਦੇ ਉੱਤੇ ਜੋ ਕਿਰਤੀ ਤਬਕਾ ਹੈਗਾ ਉਸ ਨੂੰ ਦਬਾ ਕੇ ਰੱਖਣ ਦੀ ਕਵਾਇਦ ਆ ਜਿਹੜੀ ਉਹ ਅੱਜ ਵੀ ਜਾਰੀ ਹੈਗੀ ਆ। ਜਦੋਂ ਕਿਤੇ ਵੀ ਕਿਰਤੀ ਸਮਾਜ, ਦਲਿਤ ਸਮਾਜ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈਗਾ ਤਾਂ ਤਰ੍ਹਾਂ ਤਰ੍ਹਾਂ ਦੀਆਂ ਰਾਜਨੀਤਿਕ ਅੜਚਨਾਂ ਜਿਹੜੀਆਂ ਉਹਨਾਂ ਦੇ ਕਦਮਾਂ ਦੇ ਵਿੱਚ ਅੜਾਈਆਂ ਜਾਂਦੀਆਂ ਹੈਗੀਆਂ। ਪਿੰਡ ਬੁੱਘੀਪੁਰਾ ਖੜ੍ਹੇ ਹੋਏ ਆ, ਇੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਵਰਕਰ, ਉਹਨਾਂ ਵੱਲੋਂ ਆਪਣੇ ਸਮਾਜ ਦੇ ਲਈ ਕੁਝ ਬਿਹਤਰ ਕਰਨ ਦੇ ਲਈ ਇੱਥੇ ਪ੍ਰੋਗਰਾਮ ਕਰਨਾ ਸੀ, ਆਪਣੇ ਸਮਾਜ ਨੂੰ ਇਕੱਤਰ ਕਰਨ ਦੇ ਲਈ, ਪਰ ਉਹ ਪ੍ਰੋਗਰਾਮ ਹੋਣ ਨਹੀਂ ਦਿੱਤਾ ਗਿਆ ਗਾ, ਕਿਉਂਕਿ ਜਿੰਨੀਆਂ ਵੀ ਜਨਤਕ ਥਾਵਾਂ ਸੀਗੀਆਂ, ਵੱਧ ਤੋਂ ਵੱਧ ਐਸਸੀ ਤਬਕੇ ਦੀ ਜਿਹੜੀ ਪਹੁੰਚ ਹੈਗੀ ਸਾਡੇ ਐਸਸੀ ਗੁਰਦੁਆਰਿਆਂ ਤੀਕ ਹੀ, ਕਿਉਂਕਿ ਲੰਬੇ ਸਮੇਂ ਤੋਂ ਆ ਜਿਹੜੇ ਗੁਰਦੁਆਰੇ ਵੀ ਵੰਡੇ ਹੋਏ ਆ, ਤੇ ਜਿਸ ਪਿੰਡ ਦੇ ਵਿੱਚ ਖੜੇ ਹੋਏ ਇਸ ਪਿੰਡ ਦੇ ਵਿੱਚ ਗੁਰ ਗੁਰੂ ਘਰ ਵੀ ਹੈ ਜਿਹੜੇ ਇਹ ਚਾਰ ਹੈਗੇ ਆ, ਤੇ ਇਹਨਾਂ ਚਾਰਾਂ ਗੁਰੂ ਘਰਾਂ ਦੇ ਵਿੱਚੋਂ ਇੱਕ ਵੀ ਗੁਰੂ ਘਰ ਦੇ ਵਿੱਚ ਇਹਨਾਂ ਨੂੰ ਪ੍ਰੋਗਰਾਮ ਨਹੀਂ ਕਰਨ ਦਿੱਤਾ ਗਿਆ। ਆਪਾਂ ਸਾਰੀ ਦੀ ਸਾਰੀ ਗੱਲਬਾਤ ਜਾਣਾਂਗੇ। ਸਾਡੇ ਨਾਲ ਬਾਈ ਜੀ ਮੌਜੂਦ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ ਪਹਿਲਾਂ ਤਾਂ?
ਨਾਮ ਲਖਵੀਰ ਸਿੰਘ ਆ ਜੀ, ਪਿੰਡ ਮੇਰਾ ਬੁੱਘੀਪੁਰਾ ਜੀ।
ਜੀ ਅੱਛਾ, ਇਹ ਦੱਸਿਓ ਕਿ ਤੁਸੀਂ ਅੱਜ ਪ੍ਰੋਗਰਾਮ ਕਰਨਾ ਸੀਗਾ ਬਹੁਜਨ ਸਮਾਜ ਪਾਰਟੀ ਵੱਲੋਂ, ਪਰ ਉਹ ਪ੍ਰੋਗਰਾਮ ਹੋਣ ਨਹੀਂ ਦਿੱਤਾ ਗਿਆ, ਕੀ ਕਾਰਨ ਰਿਹਾ ਹੈਗਾ?
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਤੁਹਾਡੇ ਬਲ ਬਲਰਾਜ ਮੌੜ ਟੀ ਵੀ ਦਾ ਔਰ ਮੇਰੇ ਵੱਡੇ ਵੀਰ ਲੈਕਚਰਰ ਸੁਖਮੰਦਰ ਸਿੰਘ ਗੱਜਣਵਾਲ ਦਾ ਔਰ ਮਾਸਟਰ ਬਲਦੇਵ ਸਿੰਘ ਜੀ ਦਾ, ਜੋ ਮੇਰੇ ਸੱਦੇ 'ਤੇ ਇੱਥੇ ਇੱਕ ਬੇਗਮਪੁਰੇ ਦਾ ਸੰਕਲਪ ਨੂੰ ਅਸੀਂ ਪੂਰਾ ਕਰਨ ਦੇ ਲਈ ਸਾਡੀਆਂ ਜਿਹੜੇ ਦੋ ਸਮਾਜ ਸੀ ਉਹ ਇੱਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਇਹ ਉਪਰਾਲਾ ਸਾਨੂੰ ਦਸ਼ਮੇਸ਼ ਪਿਤਾ ਔਰ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵੱਲੋਂ ਸਿਰਜਿਆ ਹੋਇਆ ਮਿਲਦਾ ਜੀ। ਔਰ ਮੈਂ ਇੱਕ ਸਾਹਿਬ ਕਾਂਸ਼ੀ ਰਾਮ ਦਾ ਸਿਪਾਹੀ ਹੋਣ ਦੇ ਨਾਤੇ ਜਿਹੜੇ ਉਹਨਾਂ ਨੇ ਸਾਡੇ ਨਾਲ ਸੋਸ਼ਲ ਐਕਸਪੈਰੀਮੈਂਟ ਕੀਤੇ ਸੀਗੇ, ਉਹ ਜਿਹੜੇ ਆ ਉਹਨਾਂ ਦੇ ਤਹਿਤ ਔਰ ਗੁਰੂਆਂ ਦੀ ਦੱਸੀ ਹੋਈ ਬਾਣੀ ਦੇ ਅਨੁਸਾਰ ਮੈਂ ਇੱਥੇ ਆਪਣੇ ਪਿੰਡ ਬੁੱਘੀਪੁਰਾ ਦੇ ਵਿੱਚ ਜਿਹੜਾ ਉਹ ਮਜ਼੍ਹਬੀ ਸਿੱਖ ਭਰਾ ਔਰ ਰਵਿਦਾਸੀਆ ਭਾਈਚਾਰੇ ਨੂੰ ਇੱਕ ਮੁੱਠ ਕਰਨ ਦੀ ਗੱਲ ਕੀਤੀ ਸੀ ਕਿ ਅਸੀਂ ਜਦੋਂ ਸਾਡੇ 'ਤੇ ਜਦੋਂ ਕੋਈ ਵੀ ਚਾਹੇ ਰਾਜਨੀਤਿਕ ਪਾਰਟੀਆਂ ਨੇ, ਚਾਹੇ ਰਵਾਇਤੀ ਪਾਰਟੀਆਂ ਕੋਈ ਵੀ, ਇਹਨਾਂ ਦੇ ਜਿਹੜੀ ਹੁਣ ਮੌਜੂਦਾ ਸਰਕਾਰ ਆ ਉਹ ਵੀ ਇੱਕ ਰਵਾਇਤੀ ਪਾਰਟੀ ਆ, ਇਹਨੇ ਇਹਨਾਂ ਨੇ ਹਮੇਸ਼ਾ ਸਾਨੂੰ ਰਿਜ਼ਰਵ ਜਿਹੜਾ ਰੈਜੀਵੇਸ਼ਨ ਸੀਟ ਹੁੰਦੀ ਆ ਉਹ ਤੋਂ ਰਾਖਵੇਂ ਕਰਨ ਤੋਂ ਜਿਹੜਾ ਲੜਾਇਆ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਔਰ ਮੇਰਾ ਮਕਸਦ ਸੀ ਸਾਹਿਬ ਕਾਂਸ਼ੀ ਰਾਮ ਦੇ ਦੱਸੇ ਅਨੁਸਾਰ ਕਿ ਅਸੀਂ ਜਨਰਲ ਵੀ ਸੀਟ ਲੜਨੀ ਆ। ਅਗਰ ਰਿਜ਼ਰਵ ਕੋਈ ਵੀ ਸੀਟ ਆਉਂਦੀ ਆ, ਚਾਹੇ ਉਹ ਕਿਸੇ ਬੀਬੀ ਭੈਣ ਦੇ ਲਈ ਆਵੇ ਜਾਂ ਜਨਰਲ ਵਰਗ ਦੇ ਜਿਹੜਾ ਵਾ ਰਿਜ਼ਰਵ, ਚਾਹੇ ਉਹ ਸੱਜਣ ਮਿੱਤਰ ਦੇ ਲਈ ਆਵੇ, ਅਸੀਂ ਉਹ ਜਿਹੜੀ ਰਿਜ਼ਰਵ ਸੀਗੀ ਉਹ ਅਸੀਂ ਭਰਪੇ ਤੌਰ 'ਤੇ ਸਾਂਝੇ ਮੰਚ ਦੇ ਵਿੱਚ ਅਸੀਂ ਇੱਕ ਦੂਜੇ ਨੂੰ ਸਹਿਮਤੀ ਦੇ ਨਾਲ ਪ੍ਰਗਟ ਕਰਨੀ ਸੀ। ਔਰ ਮੇਰਾ ਇਹਨਾਂ ਨੂੰ ਦੋਨਾਂ ਪਰਿਵਾਰਾਂ ਨੂੰ ਇਹ ਕਹਿਣ ਦਾ ਸੀਗਾ ਮਕਸਦ ਕਿ ਇੱਕ ਵਾਰੀ ਵਾਰੀ ਬੰਨ੍ਹ ਲਓ, ਕਿਉਂਕਿ ਇੱਥੇ ਸਾਡੇ ਸ਼ਡਿਊਲ ਕਾਸਟ ਲੋਕ ਸਮਾ ਸਮਾਜ ਦੀ ਜਿਹੜੀ ਸਾਡੇ ਭਰਾਵਾਂ ਦੀ ਵੋਟ ਆ ਉਹਦੇ ਨਾਲ ਅਸੀਂ ਨਿਰੋਲ ਆ ਜਿਹੜਾ ਸਰਪੰਚ ਬਣਾ ਸਕਦੇ ਹਾਂ। ਇਸ ਕਰਕੇ ਜਿਹੜਾ ਮੈਂ ਇਹ ਸੋਸ਼ਲ ਐਕਸਪੈਰੀਮੈਂਟ ਕਰਨਾ ਚਾਹਿਆ, ਪਰ ਮੈਨੂੰ ਜਿਹੜਾ ਮੇਰੇ ਮਜ਼੍ਹਬੀ ਸਿੱਖ ਗੁਰਦੁਆਰਾ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ, ਉਹਨਾਂ ਦੇ ਗ੍ਰੰਥੀ ਸਾਹਿਬ ਨਾਲ ਮੇਰੀ ਗੱਲਬਾਤ ਹੋਈ। ਉਹ ਕਹਿੰਦੇ ਜੀ ਇੱਕ ਤਰੀਕ ਨੂੰ ਸਾਡੇ ਜਿਹੜਾ
ਸੁਖਮਨੀ ਸਾਹਿਬ।
ਸੁਖਮਨੀ ਸਾਹਿਬ ਦਾ ਪ੍ਰੋਗਰਾਮ ਆ, ਅਤੇ ਇਸ ਕਰਕੇ ਅਸੀਂ ਉੱਥੇ ਜਿਹੜਾ ਨਹੀਂ ਹੋ ਸਕਦਾ। ਉਹ ਮੈਨੂੰ ਵੀ ਪਤਾ ਸੀ ਵੀ ਅਸੀਂ ਗੁਰੂ ਸਾਹਿਬ ਦੇ ਅਸੀਂ ਗੁਰੂ ਸਾਹਿਬ ਦੇ ਅਨੁਯਾਈ ਕਹਾਉਂਦੇ ਹਾਂ ਅਤੇ ਸਾਨੂੰ ਵਿਘਨ ਪਾਉਣ ਦਾ ਉੱਥੇ ਅਸੀਂ ਨਹੀਂ ਕਰ ਸਕਦੇ, ਨਾ ਹੀ ਉੱਥੇ ਸਮਾਂ ਬਣਦਾ ਸੀ। ਫਿਰ ਗੱਲ ਰਹਿ ਜਾਂਦੀ ਆ ਮੇਰੇ ਆਪਣਾ ਸਮਾਜ ਆ ਜਿਹੜਾ, ਸਮਾਜ ਮੇਰਾ ਦੋਨੇ ਹੀ ਨੇ। ਮੈਂ ਜਾਤ ਪਾਤ ਤੋਂ ਬਹੁਤ ਦੂਰ ਹਾਂ ਔਰ ਮੈਂ ਇਸ ਚੀਜ਼ ਨੂੰ ਮਾਇਨੇ ਨਹੀਂ ਰੱਖਦਾ, ਕਿਉਂਕਿ ਜਿਹੜਾ ਬਾਬਾ ਸਾਹਿਬ ਨੇ ਸਾਨੂੰ ਕਾਸਟਾਂ ਦੇ ਵਿੱਚੋਂ ਜਿਹੜਾ ਸ਼ਡਿਊਲ ਕਾਸਟ ਆ, ਕਿਉਂਕਿ ਵੀ ਉਹ ਉਹ ਬਣਾਇਆ, ਉਹ ਇੱਕ ਇੱਥੇ ਪੰਜਾਬ ਦੇ ਵਿੱਚ ਉਨਤਾਲੀ ਮਣਕੇ ਆ, ਜਿਨ੍ਹਾਂ ਨੂੰ ਬਾਬਾ ਸਾਹਿਬ ਨੇ ਆਪਣੇ ਕਲਮ ਦੇ ਆਧਾਰ 'ਤੇ ਉਹਨਾਂ ਨੇ ਸਾਨੂੰ ਐਸ ਸੀ ਦੇ ਬਾਰੇ ਉਨਤਾਲੀ ਮਣਕਿਆਂ ਨੂੰ ਜਿਹੜੇ ਅੱਡੋ ਅੱਡੀ ਬਿਖਰੇ ਪਏ ਸੀ, ਜਿਹੜੇ ਅੱਜ ਵੀ ਦੇ ਸਮੇਂ ਦੇ ਵਿੱਚ ਵੀ ਬਿਖਰੇ ਪਏ ਆ, ਉਹਨਾਂ ਨੂੰ ਇਕੱਠੇ ਕਰਕੇ ਉਨਤਾਲੀਆਂ ਨੂੰ ਉਹਨਾਂ ਨੂੰ ਇਕੱਠੇ ਕੀਤਾ। ਤਾਂ ਮੇਰਾ ਇੱਥੇ ਸਮਾਜ ਜਿਹੜਾ ਸੀ ਉਹ ਦੋ ਪਰਿਵਾਰ ਵੱਡੇ ਹੋਣੇ ਕਰਕੇ ਔਰ ਗੁਰੂ ਰਵਿਦਾਸ ਮਹਾਰਾਜ ਦਾ ਬੇਗਮਪੁਰਾ ਸ਼ਹਿਰ ਜਿਹੜਾ ਮੈਂ ਦਾ ਸੁਪਨਾ ਲੈ ਕੇ ਬਾਬਾ ਗੁਰੂ ਰਵਿਦਾਸ ਜੀ ਤੁਰੇ ਸੀ। ਔਰ ਮੈਂ ਇੱਕ ਗੱਲ ਇੱਥੇ ਹੋਰ ਕਹਿਣਾ ਚਾਹੁੰਦਾ ਵਾਂ, ਜੇ ਅਸੀਂ ਆਪਣਾ ਗੁਰੂ ਦਾ ਸਤਿਕਾਰ ਨਹੀਂ ਕਰਦੇ ਗੇ ਤਾਂ ਜੇ ਮੰਨ ਲਓ ਅਸੀਂ ਫਿਰ ਉਸ ਸਾਡਾ ਸਤਿਕਾਰ ਕਿਤੇ ਵੀ ਨਹੀਂ ਹੋ ਸਕਦਾ ਗਾ। ਨੰਬਰ ਦੋ, ਜਿਹੜਾ ਸਾਡੇ ਸਰਕਾਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਦੇ ਪ੍ਰਬੰਧਕ ਆ, ਉਹ ਮੇਰੇ ਨਾਲ ਆ ਕੇ ਰਾਤ ਨੂੰ ਬਹਿਸ ਕੇ ਗਏ ਔਰ ਮੈਨੂੰ ਕਹਿੰਦੇ ਵੀ ਕਹਿੰਦੇ ਅਸੀਂ ਤੈਨੂੰ ਪ੍ਰੋਗਰਾਮ ਨਹੀਂ ਕਰਨ ਦੇਣਾ ਗਾ, ਇੱਥੇ ਰਾਜਨੀਤਿਕ ਪ੍ਰੋਗਰਾਮ ਆ ਜਿਹੜੇ ਉਹ ਨਹੀਂ ਕਰਨ ਦੇਣੇਗੇ। ਮੈਂ ਗੁਰੂ ਰਵਿਦਾਸ ਦੇ ਸ਼ਿਸ਼ ਹੋਣ ਦੇ ਨਾਤੇ, ਪੁੱਤਰ ਹੋਣ ਦੇ ਨਾਤੇ, ਮੈਂ ਇੱਥੇ ਇੱਕ ਆਪਦੇ ਸਮਾਜ ਦੇ ਮੇਰੇ ਦਿਮਾਗ ਦੇ ਵਿੱਚ ਇੱਦਾਂ ਦੇ ਪਲਾਨ ਸੀਗੇ ਕਿ ਜਿਹੜਾ ਚਾਹੇ ਮੇਰਾ ਪਰਿਵਾਰ ਕੋਈ ਵੀ ਆ, ਉਹ ਪਰਿਵਾਰ ਇਹ ਪਰਿਵਾਰ ਇੱਕ ਨੇ, ਦੋਨੇ ਭਰਾ ਨੇ ਇਹ। ਇਹਨਾਂ ਦੇ ਜਿਹੜੇ ਬੱਚੇ ਆ ਇਹਨਾਂ ਨੂੰ ਐਜੂਕੇਸ਼ਨ ਆ ਜਿਹੜੀ, ਗੁਰੂ ਰਵਿਦਾਸ ਨੇ ਕਿਹਾ ਇਹ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਕਿ ਪੜ੍ਹਾਈ ਤੋਂ ਬਿਨਾਂ ਸਾਡਾ ਦਿਮਾਗ ਦੇ ਬੱਤੀ ਗੁੱਲ ਹੋ ਜਾਂਦੀ ਆ। ਇਸ ਤਹਿਤ ਮੈਂ ਬੱਚਿਆਂ ਨੂੰ ਚਾਹੁੰਦਾ ਸੀ, ਮੇਰੇ ਮਨ 'ਚ ਸੀ ਵੀ ਜਿੰਨਾ ਚਿਰ ਮੈਂ ਕਮੇਟੀ 'ਚ ਨਹੀਂ ਵੜਦਾ ਗਾ ਉਨਾ ਚਿਰ ਚਲੋ ਕਮੇਟੀ ਦੇ ਵਿੱਚ ਜਿੰਨੇ ਵੀ ਸਾਥੀ ਹੈ, ਮੈਂ ਸਾਡਾ ਵੀ ਗੋਤੀ ਆ, ਮੇਰਾ ਵੱਡਾ ਭਰਾ ਹੈ ਉਹ ਉਹ ਹੈ। ਮੈਂ ਅੱਜ ਦੇਖਿਆ ਜਿਨ੍ਹਾਂ ਦੇ ਵਿੱਚ ਫੌਜੀ ਸਾਹਿਬ ਨੇ ਉਹ ਅਤੇ ਅਸੀਂ ਮੈਂ ਉਹਨਾਂ ਨੂੰ ਸਮਰਥਨ ਕਰਦਾ ਔਰ ਇਹਨਾਂ ਤੋਂ ਮੈਂ ਅੰਦਰ ਬੈਠ ਕੇ ਗੱਲ ਮੇਰੀ ਹੋ ਚੁੱਕੀ ਆ। ਮੇਰੇ ਪਰਿਵਾਰਾਂ ਦੇ ਨਾਲ ਵੀ ਜਿਹੜੇ ਮੇਰੇ ਜੋ ਪਰਿਵਾਰ ਹੈਗੇ ਉਹਨਾਂ ਨਾਲ ਕਿਹਾ ਵੀ ਤੁਸੀਂ ਮੇਰੇ ਜਿਹੜੇ ਇੱਥੋਂ ਲੀਡਰ ਬਣ ਕੇ ਚੱਲੋ, ਮੈਂ ਤੁਹਾਡਾ ਸਿਪਾਹੀ ਬਣ ਕੇ ਚੱਲੂੰਗਾ। ਕਿਉਂਕਿ ਮੈਨੂੰ ਮੈਂ ਇੱਕ ਵਾਅਦਾ ਕਰਦਾ ਇਸ ਅੱਜ ਦੀ ਪਹਿਲੀ ਕਾਨਫਰੰਸ ਜਿਹੜੀ ਇਸ ਕੰਮ 'ਤੇ ਹੋ ਰਿਹਾ ਵਾ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੇ ਮੈਂਬਰੀ ਸਰਪੰਚੀ ਨਹੀਂ ਲੜੂੰਗਾ, ਮੈਂ ਲੜਾਉਣੀ ਆ। ਕਿਉਂਕਿ ਕੁਰਸੀਆਂ 'ਤੇ ਬੈਠੋ, ਸਾਡੇ ਸਮਾਜ ਨੇ ਸਾਹਿਬ ਨੇ ਕਿਹਾ ਸੀਗਾ, ਕਾਂਸ਼ੀ ਰਾਮ ਜੀ ਨੇ, ਉਹਨਾਂ ਨੇ ਉਦਾਹਰਨਾਂ ਬਹੁਤ ਦਿੱਤੀਆਂ ਨੇ। ਪਰ ਮੈਂ ਇੱਕ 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 ਗੱਲ ਇੱਥੇ ਹੋਰ ਕਹਿਣਾ ਚਾਹੂੰਗਾ, ਇਹਨਾਂ ਨੇ ਸਾਡੇ ਸਮਾਜ ਦੇ ਜਿਹੜੇ ਲੋਕ ਆ, ਇਹਨਾਂ ਨੇ ਦੋ ਰਹਿਬਰ ਗਵਾਏ ਆ ਔਰ ਦੋ ਰਹਿਬਰ ਇਹ ਇੱਦਾਂ ਦੇ ਹੋਏ ਸੀਗੇ ਜਿਹੜੇ ਇੱਕ ਸਾਡੇ ਪੂਰਨਾਥ ਮਹਾਰਾਜ ਜੀ ਆ, ਉਹਨਾਂ ਨੇ ਕਸਮ ਖਾਧੀ ਸੀ ਵੀ ਮੈਂ ਪੈਰੀਂ ਜੁੱਤੀ ਨਹੀਂ ਪਾਊਂ ਜਿੰਨਾ ਚਿਰ ਮੇਰਾ ਸਮਾਜ ਮੇਰੇ ਕਾਬਲ ਨਹੀਂ ਹੋ ਜਾਂਦਾ। ਮੈਨੂੰ ਬੜਾ ਦੁੱਖ ਲੱਗਦਾ ਇਸ ਗੱਲ 'ਤੇ ਕਿ ਦੋ ਰਹਿਬਰਾਂ ਨੂੰ ਜਿਹੜਾ ਇਹ ਹੰਝੂ ਉਹਨਾਂ ਦੇ ਮੇਰੇ, ਮੈਂ ਭਾਵੁਕ ਹੋ ਚੱਲਿਆ ਸੀ। ਸਾਹਿਬ ਕਾਂਸ਼ੀ ਇਹਨਾਂ ਰਹਿਬਰਾਂ ਲਈ ਅਸੀਂ ਦਿਨ ਰਾਤ ਮੈਂ ਖੜ੍ਹਾ ਵਾਂ, ਔਰ ਜਿੱਥੇ ਵੀ ਐਕਟਰੋਸਿਟੀ ਹੁੰਦੀ ਆ, ਜਿੱਥੇ ਤੱਕ ਮੈਂ ਪਹੁੰਚਣ ਦੀ ਕੋਸ਼ਿਸ਼ ਕਰਦਾ ਵਾਂ ਜਾਂ ਮੇਰੇ ਪਹੁੰਚ ਦੇ ਵਿੱਚ ਹੁੰਦਾ, ਮੈਂ ਉੱਥੇ ਪਹੁੰਚਦਾ ਵਾਂ ਔਰ ਸਮਾਜ ਦੀ ਗੱਲ ਰੱਖਦੇ ਹਾਂ। ਮੈਂ ਸਮਾਜ ਦੇ ਜਿਹੜਾ ਸਾਡੇ ਇੱਕ ਹੋਰ ਤੁਹਾਨੂੰ ਮੈਂ ਜਾਣਕਾਰੀ ਦਿੰਦਾ ਇੱਥੇ ਆਪਣੇ ਜਿਹੜਾ ਬੁੱਘੀਪੁਰੇ ਦੇ ਵਿੱਚ ਆ, ਕਿ ਸਾਡੇ ਸਮਾਜ ਦੇ ਲਈ ਸਾਜ਼ਿਸ਼ ਦੇ ਤਹਿਤ ਮਨੂ ਦੇ ਬੱਚਿਆਂ ਨੇ ਜੋ ਜੇਠੇ ਪੁੱਤ ਬਣੇ ਹੋਏ ਨੇ ਇੱਥੇ, ਔਰ ਉਹਨਾਂ ਦੇ ਸੀਰੀ ਜਿਹੜੇ ਸਾਡੇ ਸਮਾਜ ਦੇ ਲੋਕਾਂ ਨੂੰ ਇਕੱਠੇ ਨਹੀਂ ਹੋਣ ਦਿੰਦੇ, ਅਲੱਗ-ਅਲੱਗ ਚੁਸਕੀਆਂ ਜਿਹੜਾ ਲੋਲੀਪੋਪ ਦਿੰਦੇ ਨੇ ਉਹ ਕਿ ਇਸ ਵਾਰ ਸਾਨੂੰ ਆਹ ਮਿਲ ਜੂਗਾ, ਇਸ ਵਾਰ ਉਹ ਮਿਲ ਜੂਗਾ। ਇਸ ਮਾਧਿਅਮ ਰਾਹੀਂ ਮੈਂ ਪੂਰੇ ਪੰਜਾਬ ਔਰ Maur Television ਦੇ ਮਾਧਿਅਮ ਦੇ ਰਾਹੀਂ ਮੈਂ ਸਮਾਜ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰੀ ਅਗਲੇ ਨੂੰ ਕਹੋ ਵੀ ਸਾਨੂੰ ਨੌਕਰੀ ਚਾਹੀਦੀ ਆ, ਆਟਾ ਦਾਲ ਨਹੀਂ ਚਾਹੀਦਾ। ਤੁਸੀਂ ਵੀਹ ਹਜ਼ਾਰ ਰੁਪਏ ਦੀ ਨੌਕਰੀ ਮੰਗੋ, ਤੁਸੀਂ ਆਟਾ ਦਾਲ ਖਰੀਦ ਕੇ ਲੈ ਕੇ ਖਾ ਲਓਗੇ। ਮੈਂ ਸ਼ਡਿਊਲ ਕਾਸਟ ਹੋਣ ਦੇ ਨਾਤੇ ਮੇਰਾ ਇਹ ਜਿਹੜਾ ਵੀ ਉਹ ਮੈਂ ਰਾਸ਼ਨ ਕਾਰਡ ਨਹੀਂ ਬਣਾਇਆ, ਕਿਉਂਕਿ ਮੈਂ ਮਿਹਨਤ, ਮੈਨੂੰ ਗੁਰੂ ਰਵਿਦਾਸ ਨੇ ਕਿਹਾ, ਕਹਿੰਦੇ ਐਸੇ ਮਿਲ ਰਹੀਏ ਮਾਧੋ ਜੈਸੇ ਮਗਧ ਮਖੀਰਾ। ਕੰਮ ਕਰਨ ਦੀ ਔਰ ਜੁੜਨ ਦੀ ਦੋ ਗੱਲਾਂ ਨੂੰ ਐਕਸਪੈਰੀਮੈਂਟ ਕਰਕੇ ਗੁਰੂ ਰਵਿਦਾਸ ਮਹਾਰਾਜ ਜੀ। ਔਰ ਮੈਂ ਕਹਿੰਦਾ ਵੀ ਸਾਨੂੰ ਜਿਹੜਾ ਕੰਮ ਆ ਉਹ ਕੰਮ ਕਰਨਾ ਚਾਹੀਦਾ ਵਾ, ਇਹ ਇਹਨਾਂ ਚੀਜ਼ਾਂ 'ਤੇ ਨਹੀਂ ਉਹ ਕਹਿੰਦਾ ਗਾ, ਕਿਉਂਕਿ ਕੰਮ ਹੋਊਗਾ ਅਤੇ ਅਸੀਂ ਗਲੀਆਂ ਨਾਲੀਆਂ ਵੀ ਬਣਾ ਲਾਂਗੇ, ਅਸੀਂ ਮਕਾਨ ਵੀ ਬਣਾ ਲਾਂਗੇ, ਅਸੀਂ ਜਿਹੜਾ ਆਟਾ ਦਾਲ ਵੀ ਖਰੀਦ ਕੇ ਖਾ ਸਕਦੇ ਹਾਂ। ਪਰ ਸਾਨੂੰ ਜਿਹੜੀ ਤਰਾਸਦੀ ਬਣੀ ਪਈ ਆ, ਜਿਹੜੀਆਂ ਸਰਕਾਰਾਂ ਤੁਹਾਡੇ ਕੋਲੇ ਆਉਂਦੀਆਂ ਵਾ, ਉਹ ਸਰਕਾਰਾਂ ਜਿਹੜੀਆਂ ਆਉਂਦੀਆਂ ਤੁਹਾਨੂੰ ਇਹ ਜਿਹੜੀਆਂ ਕਹਿੰਦੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆਪਣੇ ਵਾਅਦੇ ਦਿੰਦੀਆਂ ਨੇ, ਅਸੀਂ ਪੰਦਰਾਂ ਲੱਖ ਦੇ ਦਿਆਂਗੇ, ਜਿਵੇਂ ਮੋਦੀ ਕਹਿੰਦਾ ਸੀਗਾ। ਮੋਦੀ ਨੂੰ ਹਟਾਉਣਾ, ਮੈਂ ਮੇਰੇ ਭਾਰਤ ਵਾਸ ਦੇ ਲੋਕੋ, ਪੰਜਾਬ ਦੇ ਲੋਕੋ, ਇਹ ਖਾਸ ਕਰ ਮੈਂ ਸ਼ਡਿਊਲ ਕਾਸਟ ਲੋਕ ਸਮਾਜਾਂ ਨੂੰ ਮੈਂ ਕਹਿ ਰਿਹਾ, ਆਪਣੇ ਸਮਾਜ ਨੂੰ, ਤੁਸੀਂ ਉਹ ਚੀਜ਼ਾਂ ਨਹੀਂ ਦੇਖ ਸਕਦੇ ਜੋ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਹਾਲਾਤ ਆਉਂਦੇ ਆ। ਸਾਨੂੰ ਜਿਹੜਾ ਇੱਥੇ ਨਿਰਪੱਖ ਕੋਈ ਪੱਤਰਕਾਰ ਆ, ਜਿਵੇਂ ਪਿੱਛੇ ਜੇ ਮਜ਼ਦੂਰਾਂ ਦੇ ਜਦੋਂ ਐਕਟਰੋਸਿਟੀ ਹੋਈ ਆ ਰੇਲ ਰੋਕੋ ਧਰਨੇ ਦੇ ਵਿੱਚ, ਉਸ ਟਾਈਮ 'ਤੇ ਇਹਨਾਂ ਨੂੰ ਵੀ ਜਿਹੜਾ ਉਹ ਨਜ਼ਰਬੰਦ ਕੀਤਾ ਗਿਆ ਸਰਕਾਰ ਵੱਲੋਂ। ਔਰ ਜਿਹੜੇ ਸਰਕਾਰ, ਇਹਨਾਂ ਨੂੰ ਮੈਂ ਸਰਕਾਰਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ, ਇੱਕ ਜਿਹੜਾ ਪੰਜਾਬ ਦੀ ਮੌਜੂਦਾ ਸਰਕਾਰ ਆ, ਇਹਨਾਂ ਨੂੰ ਇਸ ਮਾਧਿਅਮ ਰਾਹੀਂ ਮੈਂ ਜਿਹੜੇ ਆ ਕਰਿੰਦੇ ਇਹਨਾਂ ਦੇ ਰੱਖੇ ਹੋਏ ਆ ਸੀਰੀ ਆ ਜਿਹੜੇ, ਉਹਨਾਂ ਦੇ ਅੱਬਾ ਜਿਹੜਾ ਉਹਨਾਂ ਦਾ, ਮੈਂ ਭਗਵੰਤ ਮਾਨ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦਾ, ਮਾਨ ਸਾਹਿਬ, ਮਜ਼ਦੂਰਾਂ 'ਤੇ ਭੁੱਲ ਕੇ ਕਿਤੇ ਮੈਨੂੰ ਪਤਾ ਨਹੀਂ ਲੱਗਿਆ, ਨਹੀਂ ਤਾਂ ਅਸੀਂ ਮਜ਼ਦੂਰਾਂ ਦੀ ਖਾਤਰ ਜਿਹੜਾ ਸੰਘਰਸ਼ ਐਸਾ ਵਿੱਢਾਂਗੇ, ਜਿਹੜੀਆਂ ਤੁਹਾਡੀਆਂ ਕੁਰਸੀ ਦੀਆਂ ਚਾਰ ਲੱਤਾਂ ਵਾ ਉਹ ਹਿੱਲਣੀਆਂ ਚੂਲਾਂ ਨਜ਼ਰ ਆਉਣ ਲੱਗ ਜਾਣਗੀਆਂ ਉਹਨਾਂ ਦੀਆਂ। ਕਿਉਂਕਿ ਸਾਨੂੰ ਸਾਹਿਬ ਕਾਂਸ਼ੀ ਰਾਮ ਦੇ, ਸਾਹਿਬ ਸ੍ਰੀ ਦੀਨਾ ਭਾਨਾ ਜੀ ਦੇ, ਬਾਬਾ ਸਾਹਿਬ ਦੇ ਰਸਤੇ ਆ ਔਰ ਅਨਿਆਈ ਆ, ਔਰ ਤੁਹਾਡੀ ਅਨਿਆਈਆਂ ਦੀ ਜਿਹੜੀ ਜਨ ਉਹਨਾਂ ਦੀ ਮੈਨ ਪਾਵਰ ਆ ਉਹ ਵੱਧ ਰਹੀ ਆ, ਘੱਟ ਨਹੀਂ ਰਹੀ ਗੀ। ਇਸ ਕਰਕੇ ਸਮਾਜ ਬਹੁਤ ਸਾਡਾ ਅੱਗੇ ਨਾਲੋਂ ਚੁਸਤ ਹੋ ਗਿਆ ਵਾ, ਪਰ ਉਹਨੂੰ ਦਰੁਸਤ ਹੋਣ ਦੀ ਲੋੜ ਆ। ਚੁਸਤ ਇਸ ਕਰਕੇ ਹੋ ਗਿਆ ਕਿ ਲੋਕਾਂ ਦੀਆਂ ਉਹ ਚਾਲਾਂ ਨੂੰ, ਭੇਡ ਚਾਲਾਂ ਨੂੰ ਫੜਨ ਲੱਗ ਗਏ ਨੇ, ਅਤੇ ਦਰੁਸਤ ਇਸ ਕਰਕੇ ਹੋਣ ਦੀ ਲੋੜ ਆ ਕਿ ਸਾਨੂੰ ਇਸ ਵਾਰ ਸਾਨੂੰ ਸਾਡੇ ਸਮਾਜ ਨੂੰ ਜਿਹੜਾ ਐਸ ਸੀ ਬੀ ਸੀ ਵਰਗ ਆ, ਉਹਨਾਂ ਨੂੰ ਇੱਕ ਵਾਰੀ ਹਾਥੀ ਦੀ ਸਵਾਰੀ ਕਰ ਲੈਣੀ ਚਾਹੀਦੀ ਆ। ਅਗਰ ਹਾਥੀ ਦੀ ਸਵਾਰੀ ਕਰਦੇ ਆ, ਜਿਹੜੇ ਮੋਦੀ ਨੇ ਪਿਛਲੇ ਟਰਮ ਦੇ ਵਿੱਚ ਜਿਹੜੀ ਚੌਦਾਂ ਤੋਂ ਉੱਨੀ ਦੇ ਵਿੱਚ ਐਫ ਸੀ ਆਈ ਆ ਜਿਹੜੀ ਉਹ ਬੰਦ ਕੀਤੀ ਗਈ ਉਹਨਾਂ ਲਈ। ਅਸੀਂ ਜਿਸ ਮੰਨ ਲਓ ਵੀ ਚੋਣ ਮੈਨੀਫੈਸਟੋ ਆ ਜਿਹੜਾ ਉੱਨੀ ਸੌ ਇਕਾਨਵੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੀ ਔਰ ਗੁਰੂ ਗ੍ਰੰਥ ਸਾਹਿਬ ਦੇ ਅਧੀਨ ਹੀ ਅਸੀਂ ਚੱਲ ਰਹੇ ਹਾਂ। ਇਹਦਾ ਜਿਹੜਾ ਤੁਸੀਂ ਮੇਰਾ ਗੱਲਬਾਤ ਆ ਉਹ ਸਾਰੀ ਸੁਣੀ ਆ ਕਿ ਅਸੀਂ ਕੀ ਕਰਨਾ ਚਾਹੁੰਦੇ ਹੋ ਜਾਂ ਗੁਰੂ ਰਵਿਦਾਸ ਦੇ ਕੀ ਫਲਸਫਿਆਂ 'ਤੇ ਚੱਲਣਾ ਚਾਹੁੰਦੇ ਹੋ। ਸਾਨੂੰ ਅਸੀਂ ਜਿਹੜਾ ਉਹ ਕਰਕੇ ਦਿਖਾਵਾਂਗੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਜੋ ਸ਼ਬਦ ਲਿਖੇ ਆ ਉਹ ਉਸ ਨੂੰ ਪੂਰਨ ਤੌਰ 'ਤੇ ਬਾਬਾ ਸਾਹਿਬ ਨੇ ਜਿਹੜਾ ਵਾ ਉਹ ਕਲਮ ਦੇ ਵਿੱਚ, ਸੰਵਿਧਾਨ ਦੇ ਵਿੱਚ ਲਿਖ ਕੇ ਦੇ ਦਿੱਤਾ, ਬਰਾਬਰਤਾ ਦਿੱਤੀ ਆ ਹਰੇਕ ਬੰਦੇ ਨੂੰ ਆਰਟੀਕਲ ਉੱਨੀ ਦੇ ਤਹਿਤ। ਜੇ ਕੋਈ ਵੀ ਕਿਸੇ ਵੀ ਜਾਤੀ ਵਰਗ ਦਾ ਵਾ, ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ ਜਿਹੜੀਆਂ ਉਹਨਾਂ ਦੇ ਅਧੀਨ ਕਿਹੜਾ ਵੀ ਆਉਂਦਾ, ਪਲੱਸ ਅਠਾਈ ਹਜ਼ਾਰ ਗੋਤ ਆ, ਉਹਨਾਂ ਦੇ ਅਧੀਨ ਕੋਈ ਵੀ ਸ਼ਖਸ ਆਉਂਦਾ ਵਾ ਤਾਂ ਉਹ ਆਰਟੀਕਲ ਉੱਨੀ ਦੇ ਤਹਿਤ ਇਹ ਸਰਕਾਰਾਂ ਸਾਹਮਣੇ ਪ੍ਰੋਟੈਸਟ ਕਰਦੇ ਨੇ ਅਤੇ ਸੰਵਿਧਾਨ ਨੂੰ ਜਿਹੜਾ ਮਾੜਾ ਕਹਿੰਦੇ ਨੇ, ਉਹ ਸੰਵਿਧਾਨ ਦੀਆਂ ਸਭ ਤੋਂ ਵੱਧ ਧੱਜੀਆਂ ਉਡਾਉਣ ਵਾਲੇ ਉਹ ਲੋਕ ਨੇ ਜੋ ਸੰਵਿਧਾਨ ਨੂੰ ਮਾੜਾ ਕਹਿ ਰਹੇ ਆ। ਔਰ ਮੈਂ ਇੱਥੇ ਬੇਗਮਪੁਰਾ ਚਾਹੀਦਾ ਮੈਨੂੰ, ਮੈਂ ਹੋਰ ਕੋਈ ਰਾਜ ਨਹੀਂ ਚਾਹੀਦਾ, ਨਾ ਸਾਨੂੰ ਹਿੰਦੂ ਰਾਸ਼ਟਰ ਚਾਹੀਦਾ। ਅਗਰ ਪਿਓਰ ਖਾਲਸਾ ਜਿਹੜਾ ਸਤ ਦਸ਼ਮੇਸ਼ ਪਿਤਾ ਨੇ ਆਪਣਾ ਪਰਿਵਾਰ ਵਾਰ ਕੇ ਸਿੱਖਇਜ਼ਮ ਦੇ ਵਿੱਚ ਪੈਦਾ ਕੀਤਾ ਸੀ, ਜੇ ਉਹ ਖਾਲਸ ਰਾਜ, ਬੇਗਮਪੁਰਾ ਖਾਲਸ ਰਾਜ ਹੋਵੇ ਤਾਂ ਉਹਦੇ ਹਮਾਇਤੀ ਹਾਂ, ਨਹੀਂ ਮੈਂ ਹੋਰ ਕਿਸੇ ਦਾ ਹਮਾਇਤੀ ਨਹੀਂ ਗਾ।
ਜੀ। ਅੱਛਾ, ਸਾਡੇ ਨਾਲ ਹੋਰ ਵੀ ਪ੍ਰਧਾਨ ਜੀ, ਇਹ ਦੱਸਿਓ ਕਿ ਅੱਜ ਇਸ ਪਿੰਡ ਦੇ ਵਿੱਚ, ਬੁੱਘੀਪੁਰਾ ਦੇ ਵਿੱਚ, ਜਦੋਂ ਆਪਾਂ ਗੁਰੂ ਸਾਹਿਬ ਦੇ ਫਲਸਫੇ ਦੀ ਗੱਲ ਕਰਦੇ ਹੈਗੇ ਹਾਂ, ਸਾਰਿਆਂ ਨੂੰ ਏਕ ਕਰਕੇ ਜਾਣਨ ਦੀ ਗੱਲ ਹੈਗੀ ਆ। ਬੇਗਮਪੁਰੇ ਦਾ ਸੰਕਲਪ ਆ ਜਿਹੜਾ ਗੁਰੂ ਸਾਹਿਬ ਦਾ ਬਹੁਤ ਵੱਡਾ ਸੰਕਲਪ ਹੈਗਾ, ਪਰ ਉਸੇ ਫਲਸਫੇ ਨੂੰ ਅੱਗੇ ਵਧਾਉਣ ਦੇ ਲਈ ਪ੍ਰਯਤਨ ਕਰ ਰਹੇ ਸੀਗੇ ਤੁਸੀਂ, ਪਰ ਉਹਨੂੰ ਸਫਲ ਨਹੀਂ ਹੋਣ ਦਿੱਤਾ ਗਿਆ ਗਾ। ਸਾਰੇ ਗੁਰੂ ਘਰਾਂ ਦੇ ਵਿੱਚੋਂ ਜਵਾਬ ਮਿਲ ਗਿਆ। ਕਿਵੇਂ ਦੇਖਦੇ ਹੈਗੇ ਇਸ ਸਿਆਸਤ ਨੂੰ?
ਦੇਖੋ, ਜਿਹੜਾ ਇਸ ਤਰ੍ਹਾਂ ਦਾ ਵਰਤਾਰਾ ਹੈਗਾ ਔਰ ਜਿਨ੍ਹਾਂ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਸੰਘਰਸ਼ ਲੜਿਆ ਹੈਗਾ, ਗੁਰੂ ਰਵਿਦਾਸ ਜੀ ਨੇ ਲੜਿਆ ਹੈਗਾ, ਉਸ ਤੋਂ ਬਾਅਦ ਬਾਬਾ ਅੰਬੇਡਕਰ ਸਾਹਿਬ ਨੇ ਲੜਿਆ ਹੈਗਾ, ਉਸ ਤੋਂ ਬਾਅਦ ਕਾਂਸ਼ੀ ਰਾਮ ਜੀ ਨੇ ਨੇ ਲੜਿਆ ਹੈਗਾ।
ਜੀ, ਹੂੰ ਜੀ,
ਤਾਂ ਮੈਂ ਸਮਝਦਾ ਹੈਗਾ ਕਿ ਸਾਡੇ ਗੁਰੂਆਂ ਦੀ ਜਿਹੜੀ ਵਿਚਾਰਧਾਰਾ ਹੈਗੀ ਆ, ਉਹ ਸਰਬੱਤ ਦੇ ਭਲੇ ਦੀ ਵਿਚਾਰਧਾਰਾ ਹੈਗੀ ਆ। ਤਾਂ ਉਹਦੇ ਵਿੱਚ ਜਿਹੜਾ ਜਿਹੜਾ ਸੰਕਲਪ ਲੈ ਕੇ ਚੱਲੇ ਸੀਗੇ, ਉਹ ਕਿਸੇ ਵਿਸ਼ੇਸ਼ ਜਿਹੜਾ ਲੋਕਾਂ ਨੂੰ ਟਾਰਗੇਟ ਕਰਨਾ ਨਹੀਂ ਸੀਗਾ, ਨਾ ਵਿਸ਼ੇਸ਼ ਲੋਕਾਂ ਨੂੰ ਜਿਹੜਾ ਸੀਗਾ ਉਹਨਾਂ ਨੂੰ ਨੀਵਾਂ ਦਿਖਾਉਣਾ ਸੀਗਾ, ਸਗੋਂ ਸਰਬੱਤ ਦੇ ਭਲੇ ਦੇ ਲਈ ਜਿਹੜੀ ਐਜੂਕੇਸ਼ਨ ਹੈਗੀ, ਜਿਹਨੇ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਵੀ ਕਿਹਾ ਹੈਗਾ, ਰਵਿਦਾਸ ਜੀ ਨੇ ਵੀ ਜਿਹੜਾ ਕਿਹਾ ਹੈਗਾ ਔਰ ਕਬੀਰ ਜੀ ਨੇ ਵੀ ਕਿਹਾ ਹੈਗਾ। ਤਾਂ ਮੈਂ ਸਮਝਦਾ ਜਿਹੜੇ ਲੋਕ ਇਸ ਮੂਵਮੈਂਟ ਨੂੰ ਜਾਂ ਇਸ ਜਿਹੜੀ ਅੰਦੋਲਨ ਨੂੰ ਜਿਹੜਾ ਹੈਗਾ ਇਸ ਨਜ਼ਰੀਏ ਨਾਲ ਦੇਖਦੇ ਹੈਗੇ ਆ ਵੀ ਇਹ ਖਾਸ ਪਾਰਟੀ ਦਾ ਹੈਗਾ, ਮੈਂ ਉਹਨਾਂ ਦੀ ਨਿੰਦਾ ਕਰਦਾ ਆਪਦੀ ਸੰਸਥਾ ਵੱਲੋਂ ਅਤੇ ਮੈਂ ਇਹ ਆਸ ਕਰਦਾ ਹੈਗਾ ਕਿ ਸਾਨੂੰ ਜਿਹੜਾ ਬੇਗਮਪੁਰਾ ਹੈਗਾ, ਰਵਿਦਾਸ ਜੀ ਦਾ ਉਹ ਜਿਹੜਾ ਸੰਕਲਪ ਹੈਗਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ, ਉਹਨੂੰ ਪੂਰਾ ਕਰਨ ਦੇ ਲਈ ਹੈਗਾ ਬਾਬਾ ਸਾਹਿਬ ਨੇ ਸਾਡੀ ਜਾਤਾਂ ਖਤਮ ਕਰਕੇ ਇੱਕ ਕੈਟਾਗਰੀ ਬਣਾਈ ਹੈਗੀ ਆ। ਪੰਜਾਬ ਦੇ ਵਿੱਚ ਉਨਤਾਲੀ ਕਾਸਟਾਂ ਨੂੰ ਇੱਕ ਕੈਟਾਗਰੀ ਦੇ ਉਹਨਾਂ ਨੇ ਕਿਹਾ ਹੈਗਾ ਵੀ ਇਹ ਸਾਰੀ ਇੱਕ ਕੈਟਾਗਰੀ ਹੈਗੀ ਆ, ਇੱਕ ਵਰਗ ਹੈਗਾ।
ਜੀ।
ਤਾਂ ਅਸੀਂ ਵਰਗ ਰਹਿਤ ਅਤੇ ਜਾਤ ਰਹਿਤ ਸਮਾਜ ਦੀ ਸਥਾਪਨਾ ਜਿਹੜੀ ਸਾਡਾ ਸੁਪਨਾ ਸੀਗਾ, ਉਹਨੂੰ ਪੂਰਾ ਕਰਨ ਦੇ ਲਈ ਚੱਲੇ ਹੈਗੇ ਆ। ਉਹਦੇ ਸੰਬੰਧ ਦੇ ਵਿੱਚ ਹੀ ਜਿਹੜਾ ਐਜੂਕੇਸ਼ਨ ਦਾ ਜਿਹੜਾ ਕਨਸੈਪਟ ਲੈ ਕੇ ਜਿਹੜਾ ਚੱਲੇ ਸੀ ਆਪਣੇ ਲਖਵੀਰ ਸਿੰਘ ਜੀ। ਤਾਂ ਅਸੀਂ ਇਹਨਾਂ ਦੇ ਨਾਲ ਸਹਿਮਤ ਹੈਗੇ ਹਾਂ ਕਿ ਸਮਾਜ ਨੂੰ ਜਾਗਰੂਕ ਕਰਨਾ ਚਾਹੀਦਾ ਹੈਗਾ, ਉਹਨਾਂ ਨੂੰ ਚੇਤਨ ਕਰਨਾ ਚਾਹੀਦਾ ਹੈਗਾ, ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ ਹੈਗਾ, ਤਾਂ ਜੋ ਸਾਡੇ ਜਿਹੜੇ ਗੁਰੂਆਂ ਦੀ ਜਿਹੜੀ ਸੋਚ ਹੈਗੀ ਆ, ਵਿਚਾਰਧਾਰਾ ਹੈਗੀ ਆ, ਫਿਲੋਸਫੀ ਹੈਗੀ ਆ, ਉਹ ਰੂਬਰੂ ਜਿਹੜੀ ਸਹੀ ਮਾਇਨਿਆਂ ਦੇ ਵਿੱਚ ਲਾਗੂ ਹੋਵੇ। ਇਸ ਲਈ ਜਿਹੜਾ ਮੈਂ ਇਹ ਕਹਿਣਾ ਚਾਹੂੰਗਾ ਕਿ ਸਾਨੂੰ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਸਮਾਜ ਦੇ ਵੱਡੇ ਹਿੱਤ ਦੇ ਲਈ ਜਿਹੜਾ ਹੈਗਾ ਗੁਰੂ ਘਰ ਜਿਹੜੇ ਸਾਂਝੇ ਹੈਗੇ ਆ ਉਹਨਾਂ ਦੀ ਸਹੀ ਵਰਤੋਂ ਜਿਹੜੀ ਕਰਨੀ ਚਾਹੀਦੀ ਆ, ਨਾ ਕਿ ਕਿਸੇ ਖਾਸ ਵਿਅਕਤੀ ਜਾਂ ਕਿ ਖਾਸ ਵਰਗ ਦੇ ਪਿੱਛੇ ਲੱਗ ਕੇ ਇਹ ਇਨਕਾਰ ਕਰਨਾ ਕਿ ਤੁਸੀਂ ਜਿਹੜਾ ਇੱਥੇ ਕੋਈ ਪ੍ਰੋਗਰਾਮ ਨਹੀਂ ਕਰ ਸਕਦੇ, ਕਿ ਇਹ ਜਿਹੜੀ ਸੋਚ ਹੈਗੀ ਆ ਬਿਲਕੁਲ ਮੈਂ ਇਹਦੀ ਨਿੰਦਾ ਕਰਦਾ ਹੈਗਾ ਅਤੇ ਆਸ ਕਰਦਾ ਕਿ ਜਿਹੜੇ ਉਹ ਸਾਥੀ ਹੈਗੇ ਆ ਗੁਰੂਆਂ ਦੀ ਸੋਚ ਨੂੰ ਜਿਹੜਾ ਮੰਨਦੇ ਹੋਏ ਅੱਗੇ ਤੋਂ ਜਿਹੜਾ ਹੈਗਾ ਅਜਿਹੀ ਗਲਤੀ ਨਹੀਂ ਕਰਨਗੇ ਅਤੇ ਸਮਾਜ ਦੇ ਹਿੱਤ ਦੇ ਵਿੱਚ ਜਿਹੜਾ ਹੈਗਾ ਉਹ ਸਭ ਦੇ ਭਲੇ ਦੇ ਲਈ ਜਿਹੜਾ ਹੈਗਾ ਕੰਮ ਕਰਨਗੇ। ਮੈਂ Maur Television ਦਾ ਧੰਨਵਾਦ।
ਅੱਛਾ ਅੱਛਾ ਆਪਾਂ ਨਾ ਆਪਾਂ ਇਹ ਦੇਖਦੇ ਹੈਗੇ ਹਾਂ ਸਾਡੇ ਸਮਾਜ ਦੇ ਵਿੱਚ ਵੱਖਰੇ ਵੱਖਰੇ ਤਬਕੇ, ਵੱਖਰੀਆਂ ਵੱਖਰੀਆਂ ਜਾਤਾਂ ਹੈ ਨਾ, ਅਤੇ ਗੁਰੂ ਘਰ ਵੱਖਰੇ ਵੱਖਰੇ ਬਣਾ ਲਏ ਹੈਗੇ। ਜਦੋਂ ਜਨਰਲ ਕਾਸਟ ਨੇ ਐਸ ਸੀ ਦੇ ਨਾਲ ਵਿਤਕਰਾ ਕੀਤਾ ਅਤੇ ਉਹਨਾਂ ਨੇ ਆਪ ਦਾ ਵੱਖਰਾ ਗੁਰੂ ਘਰ ਬਣਾ ਲਿਆ। ਪਰ ਐਸ ਸੀ ਤਬਕਿਆਂ ਦੇ ਵਿੱਚੋਂ ਵੀ ਕਾਫੀ ਸਾਰੀਆਂ ਜਮਾਤਾਂ ਜਿਹੜੀਆਂ ਇੱਕ ਦੂਸਰੇ ਨੂੰ ਆ ਜਿਹੜਾ ਨੀਵਾਂ ਦਿਖਾਉਣ ਦੇ ਲਈ ਉਹ ਉਤਾਵਲੀਆਂ ਰਹਿੰਦੀਆਂ ਹੈਗੀਆਂ, ਉਹਨਾਂ ਨੇ ਵੀ ਆਪਦੇ ਆਪਦੇ ਵੱਖਰੇ ਗੁਰੂ ਘਰ ਬਣਾ ਲਏ। ਪਰ ਹੁਣ ਇਹਨਾਂ ਨ ਜੋ ਆਪਣੀਆਂ ਜਾਤਾਂ ਵਾਲੀਆਂ ਨੇ, ਜੋ ਛੋਟਿਆਂ ਨੇ, ਛੋਟੀਆਂ ਜਾਤਾਂ ਵਾਲਿਆਂ ਨੇ ਕਹਿ ਲਈਏ ਆਪਾਂ, ਆਪਣੇ ਸਮਾਜ ਦੇ ਵਿੱਚ ਇਹ ਕਿਹਾ ਜਾਂਦਾ ਹੈਗਾ, ਜਦੋਂ ਉਹਨਾਂ ਨੇ ਗੁਰੂ ਘਰ ਬਣਾ ਲਏ, ਪਰ ਉਹਨਾਂ ਗੁਰੂ ਘਰਾਂ ਦੇ ਉੱਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਵੀ ਦੁਬਾਰਾ ਤੋਂ ਫੇਰ ਜੋ ਬਾਬਾ ਜੀਵਨ ਸਿੰਘ ਦੇ ਨਾਂ 'ਤੇ ਗੁਰੂ ਘਰ ਆ, ਜੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਗੁਰੂ ਘਰ ਆ, ਉਹਨਾਂ ਦੇ ਉੱਤੇ ਵੀ ਦੁਬਾਰਾ ਤੋਂ ਫੇਰ ਕਿਤੇ ਨਾ ਕਿਤੇ ਉਸੇ ਜਰਨਲ ਵਰਗ ਦਾ ਤਬ- ਕਬਜ਼ਾ ਹੈਗਾ, ਤੁਹਾਨੂੰ ਲੱਗਦਾ ਨਹੀਂ ਗਾ?
ਹਾਂ, ਬਿਲਕੁਲ ਇਹ ਗੱਲ ਹੈਗੀ ਆ ਵੀ ਜਿਹੜੇ ਗੁਰਦੁਆਰੇ ਵੱਖਰੇ ਵੱਖਰੇ ਜਿਹੜੇ ਕਾਸਟਾਂ ਦੇ ਜਿਹੜੇ ਬਣੇ ਹੈਗੇ ਆ, ਉਹ ਉਹ ਬਣਾਉਣੇ ਵੀ ਤਾਂ ਪਏ ਕਿਉਂਕਿ ਜਨਰਲ ਕਾਸਟ ਜਿਹੜਾ ਸੀ ਗੁਰਦੁਆਰਿਆਂ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇਣ ਤੋਂ ਇਨਕਾਰ ਕੀਤਾ ਜਾਂ ਉਹਨਾਂ ਨੂੰ ਆਪਦੇ ਪ੍ਰੋਗਰਾਮ ਕਰਨ ਤੋਂ ਉਹਨਾਂ ਨੂੰ ਮਨ੍ਹਾ ਕੀਤਾ, ਇਸ ਲਈ ਜਿਹੜੇ ਗੁਰਦੁਆਰੇ ਬਣੇ ਹੈਗੇ ਆ। ਅਤੇ ਕਈ ਥਾਂ ਮੈਂ ਆਪਣੇ ਪਿੰਡ ਗੱਜਣਵਾਲੇ ਦੀ ਗੱਲ ਕਰਾਂ ਤਾਂ ਉੱਥੇ ਅਸੀਂ ਜਿਹੜਾ ਇੱਕ ਹੀ ਗੁਰਦੁਆਰਾ, ਇੱਕ ਹੀ ਸ਼ਮਸ਼ਾਨ ਘਾਟ ਦਾ ਸੰਕਲਪ ਚੱਲਿਆ ਹੈਗਾ। ਸਭ ਤੋਂ ਪਹਿਲਾਂ ਮੈਂ ਉਹਦੇ ਖਿਲਾਫ ਆਵਾਜ਼ ਉਠਾਈ ਸੀਗੀ ਵੀ ਇੱਥੇ ਇੱਕ ਗੁਰਦੁਆਰਾ ਹੋਵੇ, ਇੱਕ ਹੀ ਸ਼ਮਸ਼ਾਨ ਘਾਟ ਹੋਵੇ।
ਜੀ ਜੀ
ਤਾਂ ਮੈਂ ਸਮਝਦਾ ਵੀ ਜਿਹੜੇ ਇਹ ਬਣੇ ਹੋਏ ਆ, ਚਲੋ ਇਹ ਤਾਂ ਬਣੇ ਹੈਗੇ ਆ, ਪਰ ਅੱਗੇ ਤੋਂ ਜਿਹੜੇ ਹੈਗੇ ਆ ਗੁਰਦੁਆਰਾ ਗੁਰੂ ਘਰ ਇੱਕ ਹੀ ਹੋਵੇ, ਉੱਥੇ ਸਰਬੱਤ ਦੇ ਭਲੇ ਦੀ ਸਾਂਝੀ ਜਿਹੜੀ ਗੱਲ ਹੋਵੇ, ਉੱਥੋਂ ਜਿਹੜੇ ਸਾਰੇ ਪਿੰਡ ਨਗਰ ਹੈਗੇ ਆ, ਸਾਰੀਆਂ ਜਿਹੜੀਆਂ ਜਾਤਾਂ ਜਮਾਤਾਂ ਹੈਗੀਆਂ, ਕਾਸਟਾਂ ਹੈਗੀਆਂ, ਉੱਥੇ ਮਿਲ ਬੈਠ ਕੇ ਜਿਹੜੇ ਫੈਸਲੇ ਕਰਨ ਵੀ ਅਸੀਂ ਜਿਹੜਾ ਸਮਾਜ ਲਈ ਕੀ ਕਰਨਾ ਹੈਗਾ, ਸਾਡੇ ਗੁਰੂ ਗੁਰੂਆਂ ਦੇ ਦਿਨ ਦਿਹਾੜੇ ਆ ਉਹ ਕਿਵੇਂ ਮਨਾਉਣੇ ਹੈਗੇ ਆ, ਤਾਂ ਜੋ ਇੱਕ ਸਾਂਝੀਵਾਲਤਾ ਦਾ ਇੱਕ ਭਾਈਚਾਰਕ ਜਿਹੜੀ ਸਾਂਝ ਮਜ਼ਬੂਤ ਹੋਵੇ। ਤਾਂ ਮੈਂ ਸਮਝਦਾ ਵੀ ਜਿਹੜਾ ਹੁਣ ਇਸ ਤਰ੍ਹਾਂ ਦਾ ਵਰਤਾਰਾ ਹੈਗਾ, ਇਹਨੂੰ ਅੱਗੇ ਨਾ ਵਧਾਉਂਦੇ ਹੋਏ ਅੱਗੇ ਏਕਤਾ ਦੇ ਲਈ ਜਿਹੜਾ ਹੈਗਾ ਇਕੱਠੇ ਕਰਨ ਦੇ ਲਈ ਸਾਨੂੰ ਉਪਰਾਲੇ ਕਰਨੇ ਚਾਹੀਦੇ ਆ।
ਜੀ। ਅੱਛਾ, ਇੱਕ ਆਖਰੀ ਸਵਾਲ। ਕੱਲ੍ਹ ਦਿੱਲੀ ਵਿਖੇ ਇੱਕ ਵਿਸ਼ਾਲ ਇਕੱਠ ਹੋਇਆ, ਸੰਵਿਧਾਨ ਬਚਾਉਣ ਦੀ, ਲੋਕਤੰਤਰ ਬਚਾਉਣ ਦੀ ਗੱਲਬਾਤ ਕੀਤੀ ਗਈ, ਕੇਜਰੀਵਾਲ ਨੂੰ ਛੁਡਵਾਉਣ ਦੀ, ਭਾਵੇਂ ਛੁਡਵਾਉਣ ਦੇ ਲਈ ਉਹ ਰੈਲੀ ਸੀਗੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮੰਤਰੀ ਹੈ ਜਿਹੜੇ ਉਹ ਈਡੀ ਨੇ ਆ ਜਿਹੜਾ ਉਹ ਅੰਦਰ ਕਰ ਦਿੱਤੇ ਗਏ ਹੈਗੇ। ਅਜਿਹੇ ਸਮੇਂ ਸਾਰੀਆਂ ਪਾਰਟੀਆਂ ਜਿਹੜੀਆਂ ਇੰਡੀਆ ਅਲਾਇੰਸ ਦੇ ਨਾਲ ਕਿਤੇ ਨਾ ਕਿਤੇ ਇਕੱਤਰਿਤ ਹੋ ਰਹੀਆਂ ਹੈਗੀਆਂ, ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਜੋ ਦਲਿਤ ਪੱਖੀ ਪਾਰਟੀਆਂ ਹੈਗੀਆਂ, ਐਸ ਸੀ ਪੱਖੀ ਪਾਰਟੀਆਂ ਹੈਗੀਆਂ, ਉਹਨਾਂ ਨੂੰ ਵੀ ਉਸ ਅਲਾਇੰਸ ਦੇ ਨਾਲ ਇਕੱਠੇ ਹੋ ਕੇ ਕਿਤੇ ਨਾ ਕਿਤੇ ਸੰਵਿਧਾਨ ਬਚਾਉਣ ਦੀ ਲੜਾਈ ਦੇ ਵਿੱਚ ਸਾਥ ਦੇਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਆਰ ਐਸ ਐਸ ਦੀਆਂ ਨੀਤੀਆਂ ਹੈਗੀਆਂ?
ਆਹ ਦੇਖ, ਬਿਲਕੁਲ ਇਹ ਗੱਲ ਸਹੀ ਹੈਗੀ ਹੈ, ਕਿਉਂਕਿ ਸਭ ਤੋਂ ਵੱਡਾ ਜਿਹੜਾ ਖਤਰਾ ਹੈਗਾ ਅੱਜ ਲੋਕਤੰਤਰ ਨੂੰ ਅਤੇ ਸੰਵਿਧਾਨ ਨੂੰ ਹੈਗਾ, ਅਤੇ ਉਹਦੇ ਲਈ ਜਿਹੜੀ ਹੈਗੀ ਆ ਜਿਹੜੀ ਮੋਦੀ ਸਰਕਾਰ ਜਾਂ ਆਰ ਐਸ ਦੀਆਂ ਨੀਤੀਆਂ ਹੈਗੀਆਂ ਉਹ ਜ਼ਿੰਮੇਵਾਰ ਹੈਗੀਆਂ, ਕਿਉਂਕਿ ਉਹਨਾਂ ਦੇ ਕੋਲ ਜਿਹੜਾ ਈ ਵੀ ਐਮ ਹੈਗੀ ਆ, ਅਸਲ ਦੇ ਵਿੱਚ ਮਾਡਰਨ ਜਿਹੜੇ ਮਨੁਸਮ੍ਰਿਤੀ ਕਹਿੰਦੇ ਹੈਗੇ ਆ, ਤਾਂ ਉਹ ਇਹ ਚਾਹੁੰਦੇ ਹੈਗੇ ਆ ਜਿਹੜੀਆਂ ਅਲਾਇੰਸ ਪਾਰਟੀਆਂ ਜਾਂ ਇੰਡੀਆ ਗੱਠਜੋੜ ਹੈਗਾ ਕਿ ਜਿਹੜੇ ਮੋਦੀ ਸਰਕਾਰ ਜਿਹੜੀ ਹੈਗੀ ਆ ਇਹ ਇਹਨੂੰ ਹਟਾ ਕੇ ਜਿਹੜਾ ਹੈਗਾ ਲੋਕ ਪੱਖੀ ਜਿਹੜੀਆਂ ਸਰਕਾਰਾਂ ਬਣਨ, ਤਾਂ ਜੋ ਜਿਹੜਾ ਹੈਗਾ ਇਹ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਛ ਵੇਚ ਰਿਹਾ ਹੈਗਾ ਅਤੇ ਜਿਹੜਾ ਐਜੂਕੇਸ਼ਨ ਦਾ ਜਿਹੜਾ ਪਾਲਿਸੀ ਲਿਆ ਕੇ ਜਿਹੜੇ ਗਰੀਬਾਂ ਕੋਲੋਂ ਐਜੂਕੇਸ਼ਨ ਖੋਹੀ ਜਾ ਰਹੀ ਹੈਗੀ ਆ ਅਤੇ ਰੁਜ਼ਗਾਰ ਖੋਹਿਆ ਜਾ ਰਿਹਾ ਹੈਗਾ। ਇਸ ਲਈ ਜਿਹੜਾ ਹੈਗਾ ਇੰਡੀਆ ਗੱਠਜੋੜ ਦਾ ਜਿਹੜੇ ਉਪਰਾਲੇ ਵਿੱਚ ਮੈਂ ਸਮਝਦਾ ਹੈਗਾ ਕਿ ਸਭ ਤੋਂ ਵੱਡੇ ਦੁਸ਼ਮਣ ਨੂੰ ਹਰਾਉਣ ਦੇ ਲਈ ਜਿਹੜੇ ਛੋਟੇ ਜਿਹੜੇ ਆ ਪਾਰਟੀਆਂ ਹੈਗੀਆਂ ਜਾਂ ਛੋਟੇ ਤਬਕਿਆਂ ਦੀਆਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਜ਼ਰੂਰ ਜਿਹੜਾ ਇਹ ਸੋਚਣਾ ਚਾਹੀਦਾ ਹੈਗਾ ਤਾਂ ਜੋ ਵੱਡੇ ਦੁਸ਼ਮਣ ਨੂੰ ਹਰਾਇਆ ਜਾ ਸਕੇ, ਮੋਦੀ ਨੂੰ ਹਟਾਇਆ ਜਾ ਸਕੇ।